Good morning everyone. ਅੱਜ ਆਪਾਂ ਗੱਲ ਕਰਦੇ ਹਾਂ ਇੱਕ ਬਹੁਤ ਹੀ ਸੋਹਣਾ ਪਿਆਰਾ ਬੂਟਾ ਹੈ, ਫਾਲਸਾ। ਫਾਲਸਾ ਜਿਹੜਾ ਇਹ ਸਭ ਤੋਂ ਵਧੀਆ ਮੈਨੂੰ ਇਉਂ ਲੱਗਦਾ ਕਿ ਇਹਨੂੰ ਤੁਸੀਂ ਘਰ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ 'ਤੇ ਵੀ ਲਾ ਸਕਦੇ ਹੋ, ਭੀੜੇ ਘਰ ਵਿੱਚ ਵੀ ਲਾ ਸਕਦੇ ਹੋ, ਕਿਉਂਕਿ ਸਰਦੀਆਂ ਦੇ ਵਿੱਚ ਅਸੀਂ ਇਹਨੂੰ ਛਾਂਗ ਦਿੰਦੇ ਹਾਂ, ਇਹਦੀ ਕਟਾਈ ਕਰ ਦਿੰਦੇ ਹਾਂ ਅਤੇ ਜਦੋਂ ਮਾਰਚ ਆਉਂਦਾ ਤਾਂ ਉਦੋਂ ਇਹਨੂੰ ਫਟਾਰਾ ਪੈ ਜਾਂਦਾ ਅਤੇ ਜਿੰਨੀਆਂ ਵੀ ਟਾਹਣੀਆਂ ਨਵੀਆਂ ਨਿਕਲਦੀਆਂ ਉਹਨਾਂ 'ਤੇ ਫੁੱਲ ਪੈਂਦੇ ਹੈ ਅਤੇ ਇਹਨੂੰ ਫਲ ਪੈ ਜਾਂਦਾ। ਪਰ ਇਹਦੀ ਇੱਕ ਹੋਰ ਬੜੀ ਵੱਡੀ ਖਾਸੀਅਤ ਇਹ ਹੈ ਕਿ ਇਹਨੂੰ ਤੁਸੀਂ ਜਿਸ ਵੀ ਰੁੱਤ ਵਿੱਚ ਛਾਂਗਦੇ ਹੋ, ਸਾਲ ਦੇ ਵਿੱਚ ਜਦੋਂ ਵੀ, ਤਾਂ ਉਦੋਂ ਹੀ ਇਹਨੂੰ ਫੁੱਲ ਅਤੇ ਫਲ ਪੈ ਜਾਂਦਾ ਆ। ਦੇਖੋ, ਹੁਣ ਅਸੀਂ ਇਹਨੂੰ ਮਹੀਨਾ ਕੁ ਪਹਿਲਾਂ ਛਾਂਗਿਆ ਸੀ, ਕਿਉਂਕਿ ਸਰਦੀ ਆ ਗਈ ਹੈ ਅਤੇ ਸਰਦੀ ਦੇ ਵਿੱਚ ਆਪਾਂ ਕਾਂਟ ਛਾਂਟ ਕਰਦੇ ਹਾਂ ਬੂਟਿਆਂ ਦੀ, ਤਾਂ ਇਹਦੀ ਛੰਗਾਈ ਕੀਤੀ ਤਾਂ ਜਿੰਨੀਆਂ ਨਵੀਆਂ ਟਾਹਣੀਆਂ ਨਿਕਲੀਆਂ ਇਸ ਸ਼ਾਖ ਤੋਂ, ਤਾਂ ਤੁਸੀਂ ਦੇਖੋ ਕਿ ਹਰ ਇੱਕ ਨੂੰ ਫੁੱਲ ਪੈ ਗਏ ਨਾਲ ਦੀ ਨਾਲ ਅਤੇ ਉਦੋਂ ਹੀ ਉਹਨਾਂ ਫੁੱਲਾਂ ਦੇ ਉੱਤੇ ਫਰੂਟ ਬਣ ਗਿਆ ਫਾਲਸਾ। ਇਹ ਫਰੂਟ ਭਾਵੇਂ ਸਰਦੀ ਕਾਰਨ ਹੌਲੀ ਪੱਕੇ ਜਾਂ ਨਾ ਪੱਕੇ, ਪਰ ਇਸ ਬੂਟੇ ਤੋਂ ਤੁਸੀਂ ਸਾਲ ਦੇ ਵਿੱਚ 4, 5, 6 ਵਾਰੀ ਫਰੂਟ ਲੈ ਸਕਦੇ ਹੋ। ਇਹਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ। ਦੂਜੇ ਨੰਬਰ 'ਤੇ ਜਦੋਂ ਇਹਦੀ ਅਸੀਂ ਛੰਗਾਈ ਕਰਦੇ ਹਾਂ ਤਾਂ ਜਿਹੜਾ ਇਹਦਾ ਟਾਹਣੀਆਂ ਸੁੱਕੀਆਂ, ਉਹਨੂੰ ਅਸੀਂ ਬਾਲਣ ਦੇ ਰੂਪ ਵਿੱਚ ਵਰਤ ਸਕਦੇ ਹਾਂ। ਫਾਲਸਾ ਜਿਹੜਾ ਉਹ ਬਹੁਤ ਠੰਡਾ ਤਸੀਰ ਦਾ ਫਲ ਹੈ। ਗਰਮੀਆਂ ਦੇ ਵਿੱਚ ਸਾਨੂੰ ਗਰਮੀ ਤੋਂ ਬਚਾਉਂਦਾ ਹੈ ਅਤੇ ਟੇਸਟ ਬਹੁਤ ਵਧੀਆ ਹੁੰਦਾ, ਵਿਟਾਮਿਨ ਸੀ ਨਾਲ ਭਰਪੂਰ ਹੁੰਦਾ, ਹੋਰ ਬਹੁਤ ਸਾਰੇ ਤੱਤ ਇਹਦੇ ਵਿੱਚ ਹੁੰਦੇ ਆ। ਬਹੁਤ ਹੀ ਟੇਸਟੀ ਫਰੂਟ ਹੈ। ਇਹਦਾ ਸ਼ਰਬਤ ਬਣਦਾ, ਇਹਨੂੰ ਅਸੀਂ ਵੈਸੇ ਹੀ ਖਾ ਸਕਦੇ ਹਾਂ। ਜਿਸ ਮਰਜ਼ੀ ਰੂਪ ਵਿੱਚ ਤੁਸੀਂ ਇਹਨੂੰ ਖਾਓ, ਤਸੀਰ ਇਹਦੀ ਠੰਡੀ ਹੁੰਦੀ ਹੈ, ਬਹੁਤ ਠੰਡੀ ਤਸੀਰ ਫਲ ਹੈ, ਇਸੇ ਕਰਕੇ ਇਹਨੂੰ ਗਰਮੀਆਂ ਵਿੱਚ ਜ਼ਿਆਦਾ ਖਾਧਾ ਜਾਂਦਾ। ਅਤੇ ਇਹ ਹੈ ਸਾਡਾ ਫਾਲਸੇ ਦਾ ਬੂਟਾ।